ਹਾਂ, ਹੌਲੀ ਹੌਲੀ ਘੁਮਾਉਂਦੀ ਜੀ। ਸ਼ੁਰੂ ਕਰੀਏ। ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਸਾਥੀਓ, ਅੱਜ ਪਹਿਲੀ ਤਰੀਕ ਆ ਚੌਥੇ ਮਹੀਨੇ ਦੀ। ਪਿਛਲੇ ਸਾਲ ਦਾ ਜਿਹੜਾ 2024 ਦਾ ਖਾਤਾ ਲੇਖਾ ਜੋਖਾ ਹੋ ਗਿਆ ਖਤਮ, 25 ਦਾ ਚੜ੍ਹ ਗਿਆ। ਆਪਣੇ ਕੇਸ ਲੋਕਪਾਲ ਨੇ ਵੀ ਬਹੁਤ ਪਿਛਲੇ ਮਹੀਨੇ ਦੇ ਨਿਪਟਾਰ ਦਿੱਤੇ ਆ ਤੇ ਜਿਹੜਾ ਆਪਾਂ ਪਿਛਲੀ ਤਰੀਕ ਨੂੰ ਮੰਗ ਪੱਤਰ ਦਿੱਤਾ ਸੀਗਾ, ਉਹਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਆਪਣਾ ਜਿਹੜਾ ਪਿਛਲਾ ਕੰਮ ਕੀਤਾ, ਕਿਸੇ ਨੇ 3 ਮਹੀਨੇ ਤੋਂ, ਕਿਸੇ ਨੇ 3.5 ਮਹੀਨੇ ਤੋਂ, ਕਿਸੇ ਨੇ 4 ਮਹੀਨੇ ਤੋਂ, ਉਹਨਾਂ ਦੇ ਪੈਸੇ ਪਾਏ ਜਾਣ। ਜੇ ਬਾਕੀ ਦਾ ਹਿਸਾਬ ਕਿਤਾਬ ਕਲੀਅਰ ਹੋ ਗਿਆ ਤਾਂ ਫਿਰ ਸਾਡੇ ਪੈਸੇ ਵੀ ਜਿਹੜੇ ਪਾ ਕੇ ਉਹ ਵੀ ਤਾਂ ਹਿਸਾਬ ਕਿਤਾਬ ਕਲੀਅਰ ਕਰਨਾ ਸੀ ਨਾ, ਕਿਉਂ ਬਈ?
ਹਾਂਜੀ, ਹਾਂਜੀ।
ਪਰ ਨਹੀਂ ਕੀਤਾ ਗਿਆ। ਇਸ ਦੇ ਸਬੰਧ 'ਚ ਅੱਜ ਬਹੁਤ ਵੱਡੇ ਪੱਧਰ ਤੇ ਅਸੀਂ ਇੱਕ ਲਿਖ ਕੇ ਪ੍ਰਸ਼ਾਸਨ ਨੂੰ ਦੇ ਦਿੱਤਾ ਹੈ ਕਿ ਅਸੀਂ 2 ਤਰੀਕ ਮੰਗਲਵਾਰ ਨੂੰ, 2 ਤਰੀਕ ਮੰਗਲਵਾਰ ਨੂੰ ਇਕੱਠੇ ਹੋ ਰਹੇ ਹਾਂ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਜਿਹੜੀਆਂ ਲੇਬਰਾਂ ਪਹਿਲੋਂ ਆਈਆਂ ਸੀਗੀਆਂ ਪਿਛਲੇ ਮਹੀਨੇ ਦੇ ਵਿੱਚ, ਜਿਹੜਾ ਆਪਾਂ ਰੋਸ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਛੱਡ ਕੇ ਜਿਹੜੀਆਂ ਲੇਬਰਾਂ ਨਹੀਂ ਆਈਆਂ, ਉਹਨਾਂ ਨੂੰ ਨਾਲ ਲੈ ਕੇ ਆਉਣਾ, ਉਹਨਾਂ ਨੂੰ ਨਾਲ ਲੈ ਕੇ ਆਉਣਾ। ਤਾਂ ਜਿਹੜੇ ਆਗੂ ਆ ਸਾਡੇ ਮਨਰੇਗਾ ਮੇਟ ਆ, ਚਾਹੇ ਪ੍ਰਧਾਨ ਨੇ, ਸਰਕਲ ਪ੍ਰਧਾਨ ਨੇ, ਬਲਾਕ ਪ੍ਰਧਾਨ ਆ, ਚਾਹੇ ਹੋਰ ਵੀ ਕੋਈ ਸਾਡੇ ਨਾਲ ਨਵਾਂ ਬੰਦਾ ਜੁੜਿਆ, ਉਹ ਇਕੱਠੇ ਹੋ ਕੇ ਆਣਾ। ਇੱਥੇ ਆਪਾਂ ਦੋ ਗੱਲਾਂ ਕਰਨੀਆਂ। ਉਹ ਕਿਹੜੀਆਂ ਕਿਹੜੀਆਂ, ਯਾਦ ਕਰਿਓ। ਇੱਕ ਤਾਂ ਮਨਰੇਗਾ ਦਾ ਪੈਸਾ ਜਿਹੜਾ ਹੈਗਾ ਉਹ ਪਵਾਇਆ ਜਾਵੇ। ਦੂਸਰਾ ਕਿ ਪਿੰਡਾਂ ਦੇ ਵਿੱਚ ਸਿਆਸੀ ਲੋਕਾਂ ਨੇ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਔਰ ਬਹੁਤ ਵੱਡੇ ਲੈਵਲ ਤੇ ਰਕਮ ਲਈ ਆ, ਕਿਸੇ ਤੋਂ 3000, ਕਿਸੇ ਤੋਂ 2000, ਕਿਸੇ ਤੋਂ 4000, ਕਿਸੇ ਤੋਂ 5000। ਪੈਸੇ ਇਕੱਠੇ ਕਰਕੇ ਆਨਲਾਈਨ ਮਕਾਨ ਕੀਤੇ ਗਏ ਨੇ, ਪਰ ਉਹਨਾਂ ਬੰਦਿਆਂ ਦੇ ਆਨਲਾਈਨ ਮਕਾਨ ਕੀਤੇ ਗਏ ਆ ਜਿਨ੍ਹਾਂ ਨੇ ਪੈਸਾ ਦਿੱਤਾ ਤੇ ਪੈਸੇ ਦੇਣ ਜੋਗੇ ਸੀਗੇ ਤੇ ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਹੈ, ਉਹਨਾਂ ਦੇ ਲੈਂਟਰ ਪਏ ਹੋਏ ਆ, ਉਹ ਆਨਲਾਈਨ ਚੜ੍ਹਾਤੇ ਆ। ਤੇ ਜਿਹੜੇ ਲੋੜਵੰਦ ਬੰਦੇ ਸੀ, ਜਿਨ੍ਹਾਂ ਕੋਲੇ ਪੈਸੇ ਨਹੀਂ ਸੀਗੇ, ਜਿਹੜੇ ਗਰੀਬ ਆ, ਜਿਨ੍ਹਾਂ ਕੋਲੇ ਮਕਾਨ ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਗ੍ਰਾਂਟ ਦੀ ਲੋੜ ਆ, ਉਹਨਾਂ ਦੇ ਨਹੀਂ ਪਾਏ ਗਏ। ਸੱਚ ਆ ਬਈ?
ਹਾਂਜੀ।
ਹੈ ਨਾ? ਇਸ ਦੇ ਸਬੰਧ 'ਚ ਕੱਲ੍ਹ ਵੱਡੇ ਪੱਧਰ ਤੇ ਆਪਾਂ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਤੁਸੀਂ ਇਕੱਠੇ ਹੋ ਕੇ ਹਿੰਮਤ ਮਾਰੋ, ਕਿਉਂਕਿ ਜਿਹੜਾ ਉਹਨਾਂ ਦਾ ਪਿਛਲੀ ਆਪਣੇ ਧਰਨੇ ਦੇ ਵਿੱਚ ਤੈਅ ਕੀਤਾ ਸੀਗਾ ਵੀ ਅਸੀਂ ਆਹ ਸਾਲ ਨਵਾਂ ਬਦਲਣ ਤੋਂ ਪਹਿਲਾਂ ਪਹਿਲਾਂ ਪੈਸੇ ਪਾ ਦਿਆਂਗੇ, ਪਾਏ ਨਹੀਂ ਹੈ, ਤੇ ਉਸ ਨੂੰ ਆਪਾਂ ਹੱਕ ਰਸੀ ਕਰਕੇ ਪੈਸੇ ਪਵਾ ਸਕੀਏ। ਮੈਂ ਬੇਨਤੀ ਕਰੂੰਗਾ ਆਗੂ ਸਾਥੀਆਂ ਨੂੰ, ਉਹ ਵੀ ਆਪਣੀ ਗੱਲ ਜਿਹੜੀ ਹੈਗੀ ਆ ਇਸ ਸੰਬੰਧ ਵਿੱਚ ਕਰ ਸਕਦੇ ਆ। ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਮੇਰਾ ਨਾਮ ਸੁਸ਼ੀਲ, ਪਿੰਡ ਝੋਕ ਹਰੀਹਰ ਤੋਂ।
ਮੇਰਾ ਨਾਮ ਸੁਸ਼ੀਲ, ਪਿੰਡ ਝੋਕ ਹਰੀਹਰ ਤੋਂ। ਅਸੀਂ ਮਨਰੇਗਾ ਕੰਮ ਵਾਸਤੇ 3 ਮਹੀਨੇ ਹੋ ਗਏ ਗੇੜੇ ਮਾਰਦੇ ਪਏ, ਡਿਮਾਂਡਾਂ ਜਮ੍ਹਾਂ ਕਰਾ ਕਰਾ ਕੇ ਥੱਕੇ ਪਏ ਆ, ਪੱਲੋਂ ਕਿਰਾਇਆ ਲਾ ਲਾ ਕੇ ਆਉਂਦੇ ਪਏ ਆ। ਨਾ ਸਾਡੇ ਪੈਸੇ ਹਾਲੇ ਤੱਕ ਆਏ ਨੇ, ਨਾ ਸਾਡਾ ਕੰਮ ਨਿਕਲਦਾ ਪਿਆ। ਅੱਜ ਵੀ ਅਸੀਂ ਦਫ਼ਤਰ ਵਿੱਚ ਇਸੇ ਕੰਮ ਦੇ ਸੰਬੰਧੀ ਆਏ ਆ, ਕੋਈ ਸਾਡਾ ਕੰਮ ਨਹੀਂ ਨਿਕਲਦਾ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਸਾਡਾ ਕੰਮ ਕੱਢਿਆ ਜਾਵੇ ਤੇ ਸਾਡੇ ਜਿਹੜੇ ਪੈਸੇ ਰੁਕੇ ਹੋਏ ਨੇ ਉਹ ਪਵਾਏ ਜਾਣ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਸਰਕਲ ਬਟਾਲਾ ਤੇ ਅੱਜ ਮੈਂ ਸਬੂਤ ਲੈ ਕੇ ਆਈ ਹਾਂ ਜੋ ਗੈਰ ਹਾਜ਼ਰੀਆਂ ਜੋ ਲੱਗੀਆਂ। ਅਸੀਂ ਕੰਮ ਲਈ ਮੰਗ ਕਰ ਰਹੇ ਹਾਂ, ਸਾਨੂੰ ਕੰਮ ਨਹੀਂ ਦੇ ਰਹੇ ਤੇ ਰੋਜ਼ ਕਹਿੰਦੇ ਆ ਕਿ ਅੱਜ ਮਿਲ ਜਾਏਗਾ, ਕੱਲ੍ਹ ਮਿਲ ਜਾਏਗਾ, ਪਰ ਕੰਮ ਨਹੀਂ ਮਿਲ ਰਿਹਾ। ਅਸੀਂ ਬਹੁਤ ਪਰੇਸ਼ਾਨ ਹਾਂ, ਬਹੁਤ ਹੀ ਜ਼ਿਆਦਾ।
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਲੱਖੂਕੇ ਬਰਾਂ ਬਾਬਾ ਜੀਵਨ ਸਿੰਘ ਨਗਰ ਤੋਂ ਹਾਂ। ਮੈਨੂੰ ਕੰਮ ਨਹੀਂ ਮਿਲਿਆ, 2-3 ਮਹੀਨੇ ਹੋ ਗਏ ਆ। ਅਸੀਂ ਕੰਮ ਦੀ ਮੰਗ ਕਰਦੇ ਹਾਂ, ਅੱਗੋਂ ਬਹਾਨੇ ਜਿਹੇ ਬਣਾ ਦਿੰਦੇ ਆ। ਲਵਪ੍ਰੀਤ ਸਿੰਘ GSR ਤੇ ਉਹ ਸਾਨੂੰ ਦਿੰਦਾ ਨਹੀਂ ਪਿਆ, ਉਹ ਸਰਪੰਚ ਨਾਲ ਰਲਿਆ ਹੋਇਆ ਵਾ, ਉਹ ਕੰਮ ਨਹੀਂ ਦੇ ਰਿਹਾ। ਤੇ ਅਸੀਂ ਅੱਜ ਕੰਮ ਦੀ ਮੰਗ ਕਰਦੇ ਹਾਂ ਕਿ ਸਾਨੂੰ ਕੰਮ ਮਿਲਿਆ ਜਾਵੇ। ਜੈ ਭੀਮ, ਜੈ ਭਾਰਤ।
ਵਧੀਆ ਬੋਲਦੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਗੁਰਮੀਤ ਕੌਰ ਹੈ, ਖੈਰੇ ਕੀ ਉਤਾੜ ਤੋਂ। ਅਸੀਂ ਮਨਰੇਗਾ ਦੀ ਕੰਮ ਬਾਰੇ ਮੰਗ ਕਰਨ ਆਏ ਹਾਂ ਕਿ ਸਾਨੂੰ ਕੰਮ ਵੀ ਦਿੱਤਾ ਜਾਵੇ, ਸਾਨੂੰ ਆਈਡੀ ਵੀ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਨੂੰ ਜੈ ਭੀਮ, ਜੈ ਭਾਰਤ। ਮੈਂ ਕੁਲਦੀਪ ਸਿੰਘ, ਪਿੰਡ ਪੀਰਾਂ ਵਾਲੇ ਤੋਂ। ਨਰੇਗਾ ਮਜ਼ਦੂਰ ਜਿਹੜੇ ਅੱਜ ਇਕੱਠੇ ਹੋਏ ਮਸਲੇ ਦੇ ਵਿੱਚ, ਸਾਰੀਆਂ ਮੇਰੀਆਂ ਬੀਬੀਆਂ, ਮੇਰੇ ਵੀਰ, ਤੇ ਮੈਂ ਇੱਕ ਬੇਨਤੀ ਕਰਦਾ ਸਾਰੇ ਮੇਰੇ ਵੀਰ ਭਰਾਵਾਂ ਨੂੰ ਕਿ ਸਾਨੂੰ ਸਾਰੇ ਇਸ ਮਸਲੇ ਦੇ ਵਿੱਚ ਇਕੱਠੇ ਹੋਣਾ ਚਾਹੀਦਾ। ਕਾਫੀ ਚਿਰ ਤੋਂ, ਲੰਮੇ ਸਮੇਂ ਤੋਂ ਜਿਹੜੇ ਨਰੇਗਾ ਮਜ਼ਦੂਰਾਂ ਦੇ ਪੈਸੇ ਨਹੀਂ ਪੈ ਰਹੇ, ਨਾ ਉਹਨਾਂ ਨੂੰ ਕੰਮ ਮਿਲ ਰਿਹਾ ਇਹ, ਹਾਂ, ਨਾ ਉਹਨਾਂ ਨੂੰ ਕੰਮ ਮਿਲ ਰਿਹਾ। ਤੇ ਇਸ ਕਰਕੇ ਅਸੀਂ ਕੱਲ੍ਹ 2 ਤਰੀਕ ਨੂੰ ਬਹੁਤ ਵੱਡਾ ਸੰਘਰਸ਼ ਕਰਨ ਜਾ ਰਹੇ ਹਾਂ। ਤੇ ਮੇਰੀ ਬੇਨਤੀ ਹੈ ਇਹਨਾਂ ਨੂੰ, ਇਹ ਪ੍ਰਸ਼ਾਸਨ ਨੂੰ, ਨਰੇਗਾ ਪ੍ਰਸ਼ਾਸਨ ਨੂੰ ਕਿ ਤੁਹਾਨੂੰ ਕੰਮ ਦਿੱਤਾ ਜਾਵੇ ਅਤੇ ਨਰੇਗਾ ਦੇ ਸਾਡੇ ਪੈਸੇ ਪੈਣੇ ਚਾਹੀਦੇ ਆ। ਇਸ ਲਈ ਅਸੀਂ 2 ਤਰੀਕ ਨੂੰ ਬਹੁਤ ਵੱਡਾ ਸੰਘਰਸ਼ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।
ਇੱਕ ਜ਼ਰੂਰੀ ਸੂਚਨਾ ਹੈ ਕਿ ਮੈਂ ਲੱਗਦਾ ਕਿ ਮੰਗਲਵਾਰ ਦਾ ਜ਼ਿਕਰ ਕਰ ਗਿਆ, 2 ਤਰੀਕ ਬੁੱਧਵਾਰ ਬਣੇਗੀ ਤੇ ਚੌਥਾ ਮਹੀਨਾ ਬਣੇਗੀ। ਤਾਂ ਬੇਨਤੀ ਹੈ ਕਿ ਤੁਸੀਂ ਵੀ ਆਇਓ, ਕਿਤੇ ਇਹ ਨਾ ਕਿਹਾ ਜੀ ਅੱਜ ਆਏ ਆ ਤੇ ਕੱਲ੍ਹ ਨਹੀਂ ਆਉਣਾ, ਆਉਣਾ ਪਏਗਾ। ਜਿੰਨੇ ਕੁ ਬੰਦੇ ਹੈਗੇ ਆ ਲੈ ਕੇ ਆਓ, ਮਕਾਨਾਂ ਦੀ ਲੋੜਵੰਦ ਵਾਲੇ ਬੰਦੇ ਸਾਰੇ ਲੈ ਆਓ। ਨਰੇਗਾ ਵਾਲੇ ਜੇ ਥੱਕ ਗਏ ਆ ਤੇ ਮਕਾਨਾਂ ਵਾਲੇ ਲੈ ਕੇ ਆ ਜਾਓ, ਆ ਜਾਓ। ਬੇਨਤੀ ਆ ਹੱਥ ਜੋੜ ਕੇ, ਇਕੱਠੇ ਹੋਣ ਤੋਂ ਬਿਨਾਂ ਕੁਝ ਨਹੀਂ ਮਿਲਣਾ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਭ।